ਤੇਰ ਕਵਨ ਕਵਨ ਗੁਣ ਕਹਿ ਕੈ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸੋ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ। ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ, ਜੇਤਾ ਜੀਉ ਪਿੰਡ ਸਭ ਤੇਰਾ। ਤੂੰ ਅੰਤਰ ਜਾਮੀ ਪੁਰਖ ਭਗਵਾਨ, ਦਾਸਨ ਦਾਸ ਕਹੈ ਜਨ ਨਾਨਕ। ਜਿਹਾ ਤੂੰ ਕਰਾਹੇ ਤਿਹਾ ਹਉ ਕਰੀ ਬਖਿਆਨ। ਸਤਿਨਾਮ ਵਾਹਿਗੁਰੂ ਜੀ। ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਰਹਾਉ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵਿ ਹੋ ਬੇਗ ਬੇਗਾਲੀ। ਸਤਿਗੁਰ ਸੇਵ ਖਰਤ ਹਰ ਬੰਦ ਹੋ, ਮਤ ਜਾਣੋ ਆਜ ਕੇ ਕਾਲੇ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੇ। ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ। ਹਰ ਮਿਲਿਆ ਕੇਲ ਕੇ ਲਾਲੇ। ਹਰ ਹਰ ਜਪਨ ਜਪ ਲੋਚ ਲੋਚਾਨੇ, ਹਰ ਕਿਰਪਾ ਕਰ ਬਨਵਾਲੇ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੇ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੇ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪ ਜੀ ਨੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਅੱਜ ਦਾ ਮੁੱਖ ਵਾਕ ਰਾਗ ਧਨਾਸਰੀ ਦੇ ਅੰਦਰ ਸਰਵਣ ਕੀਤਾ ਹੈ। ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਸਤਾਹਠ ਤੋਂ ਆਰੰਭ ਹੋ ਕੇ ਅਠਾਹਠ ਤੇ ਸਮਾਪਤ ਹੁੰਦਾ ਹੈ। ਆਓ ਸ਼ਬਦ ਦੀ ਵਿਚਾਰ ਤੋਂ ਪਹਿਲੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਕਾਗਰਤਾ ਦੀ ਦਾਤ ਪ੍ਰਾਪਤ ਕਰੀਏ। ਸਾਹਿਬਾਂ ਨੂੰ ਸੀਸ ਝੁਕਾਉਂਦਿਆਂ, ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਸਤਿਕਾਰ ਕਰਦਿਆਂ, ਆਪਣੀ ਸ਼ਰਧਾ ਭਾਵਨਾ ਪ੍ਰਗਟ ਕਰਦਿਆਂ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸ਼ਬਦ ਦਾ ਕੇਂਦਰੀ ਭਾਵ ਹੈ ਗੁਰ ਸਿੱਖ ਮੀਤ ਚਲੋ ਗੁਰ ਚਾਲੇ। ਗੁਰੂਆਂ ਨੇ ਮਾਨਵਤਾ ਵਾਸਤੇ ਮਿੱਤਰ ਸ਼ਬਦ ਬੜੀ ਵਾਰੀ ਵਰਤਿਆ। ਸਤਿਗੁਰੂ ਪੰਜਵੇਂ ਪਾਤਸ਼ਾਹ ਵੀ ਕਹਿੰਦੇ ਹਨ। ਇੱਥੇ ਚੌਥੇ ਪਾਤਸ਼ਾਹ ਨੇ ਆਖਿਆ, ਹੇ ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਹੋਏ ਜੀਵਨ ਰਾਹ ਤੇ ਤੁਰੋ। ਜਿਹੜੇ ਸੋਹਿਲਾ ਦਾ ਪਾਠ ਕਰਦੇ ਨੇ, ਸੋਹਿਲਾ ਸਾਹਿਬ ਦੀ ਬਾਣੀ ਸੌਣ ਲੱਗਿਆਂ ਪੜ੍ਹਦੇ ਹਨ ਜਾਂ ਗੁਰੂ ਘਰ ਸਮਾਪਤੀ ਤੇ ਬਾਣੀ ਸਰਵਣ ਕਰਦੇ ਨੇ, ਅਖੀਰਲਾ ਸ਼ਬਦ ਹੈ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਕਿਤੇ ਮਾਲਕ ਕਹਿੰਦਾ, ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਇੱਥੇ ਸਤਿਗੁਰੂ ਕਹਿਣ ਲੱਗੇ, ਹੇ ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਜੀਵਨ ਰਾਹ ਤੇ ਤੁਰੋ। ਆਖਿਆ ਵੀ ਉਹ ਤੁਰਨਾ ਕੀ ਹੈ, ਕਿਵੇਂ ਤੁਰਿਆ ਜਾਂਦਾ ਹੈ, ਗੁਰੂ ਦੇ ਦੱਸੇ ਰਸਤੇ ਤੇ ਚੱਲਣਾ। ਸਾਨੂੰ ਤਾਂ ਸਮਝ ਨਹੀਂ, ਅਸੀਂ ਚੱਲ ਰਹੇ ਹਾਂ, ਜੀਵਨ ਪੰਥ ਵਿੱਚ ਅੱਗੇ ਵੱਧ ਰਹੇ ਹਾਂ, ਬਹੁਤ ਕੁਝ ਅਸੀਂ ਸਿੱਖਿਆ ਹੈ, ਬਹੁਤ ਕੁਝ ਸਿੱਖ ਰਹੇ ਹਾਂ, ਬਹੁਤ ਕੁਝ ਕੀਤਾ ਹੈ, ਬਹੁਤ ਕੁਝ ਕਰ ਰਹੇ ਹਾਂ। ਸਾਹਿਬ ਆਖਿਆ ਨਹੀਂ, ਇਹ ਤੂੰ ਆਪਣੇ ਮਨ ਦੇ ਤਰੀਕੇ ਨਾਲ ਕਰ ਰਿਹਾ, ਗੁਰੂ ਦੇ ਦੱਸੇ ਤਰੀਕੇ ਅਨੁਸਾਰ ਤੂੰ ਕੁਝ ਵੀ ਨਹੀਂ ਕੀਤਾ, ਨਾ ਅਜੇ ਸ਼ੁਰੂ ਕੀਤਾ ਹੈ। ਹੈਰਾਨ ਹੋਇਆ ਮਨ ਵੀ ਇਹ ਕਿਹੜਾ ਤਰੀਕਾ, ਕਿਵੇਂ ਜ਼ਿੰਦਗੀ ਜੀਵੀਏ। ਸਭ ਆਖਿਆ ਜੋ ਕੁਝ ਗੁਰੂ ਕਹਿੰਦਾ ਹੈ ਉਹਦੇ ਤੇ ਤਰਕ ਨਾ ਕਰੀ। ਤੇ ਸਾਨੂੰ ਪ੍ਰੈਕਟੀਕਲ ਕਰਕੇ ਵਿਖਾਇਆ ਜੀ। ਸਾਰਾ ਪਰਿਵਾਰ ਖੁਸ਼ ਹੈ, ਛੋਟੇ ਛੋਟੇ ਬੱਚੇ ਸ਼ਹੀਦ ਹੋ ਜਾਣ, ਮਾਤਾ ਜੀ ਨਾਲ ਰਹਿਣ, ਪਿਤਾ ਸ਼ਹੀਦੀ ਪ੍ਰਾਪਤ ਕਰ ਰਹੇ, ਲਾਡਲੇ ਗੁਰਸਿੱਖ ਸ਼ਹੀਦੀਆਂ ਪ੍ਰਾਪਤ ਕਰ ਜਾਣ। ਗਿਣਤੀ ਦੇ ਤਿੰਨ ਸਿੰਘ ਨਾਲ ਨੇ, ਉਹ ਵੀ ਪਤਾ ਨਹੀਂ ਅਜੇ ਮਿਲਣੇ ਨੇ ਕਿ ਨਹੀਂ, ਰਸਤੇ 'ਚ ਨੇ।
ਤੇ ਸਾਹਿਬਾਂ ਮਾਛੀਵਾੜੇ ਦੇ ਜੰਗਲਾਂ 'ਚ ਸ਼ੁਕਰਾਨਾ ਕਰਕੇ ਗੱਲ ਸਿਖਾਈ ਵੀ ਚੇਤੇ ਰੱਖੀ, ਰੱਬ ਦਾ ਧੰਨਵਾਦ ਹੀ ਕਰਨਾ ਹੈ। ਪਰ ਇੱਥੇ ਤੇ ਹੁਣ ਕਣਕਾਂ ਪੱਕਣ ਵਾਲੀਆਂ ਨੇ, ਕਿਤੇ ਹਨੇਰੀ ਆ ਜਾਏ, ਬੱਦਲ ਆ ਗਏ, ਬਹੁਤ ਸਾਰੇ ਜਿਹੜੇ ਰੱਬ ਨੂੰ ਗਾਲਾਂ ਹੀ ਕੱਢਦੇ ਨੇ ਵੀ ਇਹਨੂੰ ਪਤਾ ਨਹੀਂ ਕੀ ਹੋ ਗਿਆ। ਗਰਮੀ ਹੋ ਜਾਏ, ਮੀਂਹ ਨਾ ਪਵੇ ਤਾਂ ਵੀ ਉਲਾਂਭੇ, ਕਿਤੇ ਬੇਵਕਤਾ ਪੈ ਜਾਏ ਤਾਂ ਵੀ ਉਲਾਂਭੇ। ਪਰ ਉਹ ਹੁਣ ਸਾਡਾ ਇਕੱਲਿਆਂ ਦਾ ਖਿਆਲ ਥੋੜ੍ਹਾ ਰੱਖਦਾ। ਚੁਰਾਸੀ ਲੱਖ ਜੂਨਾਂ ਨੇ ਹਨੇਰੀਆਂ ਨਾਲ, ਝੱਖੜਾਂ ਨਾਲ, ਪਹਾੜਾਂ 'ਤੇ ਪੱਥਰਾਂ ਵਿੱਚ ਰਹਿੰਦੇ ਜੀਵਾਂ ਦਾ ਭੋਜਨ ਉਹ ਤਿਆਰ ਕਰਦਾ, ਪਰੋਸਦਾ ਉਹਨਾਂ ਨੂੰ। ਉਹਨੇ ਚੁਰਾਸੀ ਲੱਖ ਜੂਨਾਂ ਨੂੰ ਚਲਾਉਣਾ ਹੈ, ਕਿਤੇ ਇੱਕ ਟੱਬਰ ਦਾ ਮਾਲਕ ਨਹੀਂ ਪਰਮੇਸ਼ਰ, ਜਿਹਦੇ ਵਿੱਚੋਂ ਗੁਰਬਾਣੀ ਕਹਿੰਦੀ ਬਿਆਲੀਸ ਲੱਖ ਜੀ ਜਲ ਮੈਂ ਹੋਤੇ ਬੀਠਲ ਭਾਇਲਾ ਕਾਏ ਕਰੋ। ਬਿਆਲੀ ਲੱਖ ਪਾਣੀ ਵਿੱਚ ਹੀ ਨੇ ਇਕੱਲੇ ਪਾਲ ਰਿਹਾ ਉਹ। ਸਭ ਆਖਿਆ ਉੱਥੇ ਹੱਟ ਨਾ ਚੱਲਈ, ਉੱਥੇ ਕੋਈ ਦੁਕਾਨ ਨਹੀਂ, ਨਾ ਕੋ ਕਿਰਸ ਕਰੇ, ਸੌਦਾ ਮੂਲ ਨਾ ਹੋਵੇ, ਨਾ ਕੋ ਲੈ ਨਾ ਦੇ, ਸੌਦਾ ਤੇ ਹੈ ਨਹੀਂ ਉੱਥੇ। ਆਪਾਂ ਤੇ ਇੱਥੇ ਧਰਤੀ ਤੇ ਜੀਵਾਂ ਨੇ ਜਦੋਂ ਕਿਸੇ ਜੀਵ ਦਾ ਭੋਜਨ ਤਿਆਰ ਕੀਤਾ ਤੇ ਆਪਾਂ ਉਹਨੂੰ ਪਾਪ ਮੰਨ ਲਿਆ। ਪਰ ਉੱਥੇ ਬਾਣੀ ਵਿੱਚ ਆਖਿਆ ਸਤਿਗੁਰਾਂ ਵੀ ਪਰਮੇਸ਼ਰ ਨੇ ਆਪਣਾ ਉਹਨਾਂ ਨੂੰ ਪਾਲਣ ਦਾ ਜ਼ਰੀਆ ਬਣਾਇਆ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ, ਉਹ ਇੱਕ ਦੂਜੇ ਨੂੰ ਖਾ ਕੇ ਪਲ ਰਹੇ ਨੇ। ਕੀ ਹੈ ਰੱਬੀ ਰਜ਼ਾ, ਜੋ ਕੁਝ ਗੁਰੂ ਕਰਦਾ ਹੈ। ਸਤਿਗੁਰੂ ਕਹਿਣ ਲੱਗੇ ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਗੁਰੂ ਸਾਹਿਬ ਇਹ ਕਹਿੰਦੇ ਹਨ ਕਿ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰੋ। ਇਹ ਜੋ ਕੁਝ ਗੁਰੂ ਆਖਦਾ ਹੈ ਇਸ ਨੂੰ ਆਪਣੇ ਵਾਸਤੇ ਭਲਾ ਸਮਝੋ, ਕਿਉਂਕਿ ਪ੍ਰਭੂ ਦੀ ਸਿਫਤ ਸਲਾਹ ਅਨੋਖੀ ਤਬਦੀਲੀ ਜੀਵਨ ਵਿੱਚ ਪੈਦਾ ਕਰ ਦਿੰਦੀ ਹੈ। ਪਰਮੇਸ਼ਰ ਦੀ ਸਿਫਤ ਸਲਾਹ ਜਿਹੜੀ ਨਾ ਪਿਆਰ ਨਾਲ ਕੋਈ ਇੱਕੋ ਹੀ ਸ਼ਬਦ ਸੁਣਦਾ ਸੱਜਣ ਠੱਗ, ਸਾਰੀ ਜ਼ਿੰਦਗੀ ਤਬਦੀਲ ਹੋ ਗਈ। ਦੁਨੀਆ ਦਾ ਕਤਲੇਆਮ ਕਰਨ ਵਾਲਾ ਵਿਅਕਤੀ ਦੁਨੀਆ ਨੂੰ ਜ਼ਿੰਦਗੀ ਜਿਉਣ ਦਾ ਢੰਗ ਸਿਖਾ ਦਿੰਦਾ ਬਾਬੇ ਦੇ ਮਿਲਾਪ ਤੋਂ ਬਾਅਦ। ਆਪਾਂ ਪਹਿਲੀ ਗੱਲ ਆਈ ਨਹੀਂ, ਜੇ ਆ ਰਹੇ ਹਾਂ ਤੇ ਸਿੱਖਿਆ ਕੁਝ ਵੀ ਨਹੀਂ। ਹਾਂ, ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਸਿੱਖ ਦਾ ਹੈ ਕਬਜ਼ਾ ਕਰਨਾ। ਕਹਿੰਦੇ ਅਸੀਂ ਕਥਾ ਕਰਨ ਗਏ, ਸ਼ਾਇਦ ਕਾਨਪੁਰ ਦੀ ਘਟਨਾ ਉਹਨਾਂ ਬਿਆਨ ਕੀਤੀ ਵੀ ਦਰਬਾਰ ਹਾਲ ਵਿੱਚ ਪ੍ਰਵੇਸ਼ ਕਰ ਰਹੇ ਸਨ ਤੇ ਦੋ ਬਾਪੂ ਝਗੜਾ ਕਰ ਰਹੇ ਨੇ। ਕੀਰਤਨ ਹੋ ਰਿਹਾ ਸੀ, ਝਗੜਾ ਚੱਲ ਰਿਹਾ ਹੈ।
ਹੁਣ ਕਹਿਣ ਲੱਗੇ ਅਸੀਂ ਹਰ ਸਾਲ ਜਾਂਦੇ ਸੀ ਪਰ ਇੰਨੀ ਪਹਿਚਾਣ ਨਹੀਂ ਸੀ ਇਹ ਕੌਣ ਨੇ, ਇਸ ਕਰਕੇ ਕੁਝ ਨਹੀਂ ਕਿਹਾ। ਕੀਰਤਨ ਦੀ ਸਮਾਪਤੀ ਹੋਈ, ਝਗੜਾ ਚੱਲਦਾ ਰਿਹਾ, ਸਟੇਜ 'ਤੇ ਬਹਿਣ ਲੱਗੇ। ਫਿਰ ਅਸੀਂ ਬਹਿਣ ਤੋਂ ਪਹਿਲਾਂ ਹੀ ਉਹਨਾਂ ਦੇ ਕੋਲ ਚਲੇ ਗਏ, ਕਿਉਂਕਿ ਕੀਰਤਨ ਵਿੱਚ ਸਾਜ਼ ਨੇ, ਸਾਜ਼ਾਂ ਵਿੱਚ ਥੋੜ੍ਹਾ ਬਹੁਤਾ ਰੌਲਾ ਸਮਾ ਦਿੰਦਾ, ਸਮਾ ਜਾਂਦਾ। ਕਈ ਵਾਰੀ ਪ੍ਰੇਮੀ ਗੁੱਸਾ ਕਰਦੇ ਨੇ ਵੀ ਗੱਲ ਕਰਨ ਤੋਂ ਟੋਕਿਆ ਜਾਂਦਾ ਵੀ ਬੋਲੋ ਨਾ ਜੀ। ਕਥਾ ਵਿੱਚ ਨਹੀਂ ਚੱਲਦਾ ਬੋਲ ਚਾਲ, ਕਥਾ ਵਿੱਚ ਬੜਾ ਵੱਡਾ ਟਿਕਾਅ, ਬੜੀ ਵੱਡੀ ਇਕਾਗਰਤਾ ਚਾਹੀਦੀ। ਮਨ ਤੇ ਸਾਡਾ ਪਹਿਲਾਂ ਹੀ ਖਿੰਡਿਆ ਪੁੰਡਿਆ। ਇਹ ਨਹੀਂ ਵੀ ਅਸੀਂ ਤੁਹਾਨੂੰ ਉਪਦੇਸ਼ ਦੇ ਰਹੇ ਹਾਂ। ਧਰਮੀ ਵਿਅਕਤੀ ਦਾ ਮਨ ਵੀ ਛੇਤੀ ਛੇਤੀ ਨਹੀਂ ਜੁੜਦਾ, ਕਿਤੇ ਕੋਈ ਨਾ ਕੋਈ ਹੁਲਾਰਾ ਆਉਂਦਾ ਬਾਣੀ ਪੜ੍ਹਦਿਆਂ ਵਿਚਾਰਦਿਆਂ, ਹਰ ਵਕਤ ਨਹੀਂ ਜੁੜਦਾ। ਇਹ ਪੁੱਛਿਆ ਵੀ ਕਿਉਂ ਝਗੜਾ ਕਰ ਰਹੇ ਹੋ? ਤੇ ਜਿਹੜਾ ਵਿਅਕਤੀ ਥੱਲੇ ਬੈਠਾ ਸੀ ਉਹਦੇ ਕੋਲ ਖਲੋਤਾ ਹੈ, ਉਹ ਬਾਪੂ ਕਹਿੰਦਾ ਵੀ ਮੈਨੂੰ ਉਠਾ ਰਿਹਾ, ਉੱਠਦਾ ਨਹੀਂ। ਕਹਿਣ ਲੱਗੇ ਕਿਉਂ ਉਠਾ ਰਿਹਾ, ਕੋਈ ਦਰਬਾਰ ਵਿੱਚ ਬੈਠਾ ਹੈ, ਕੀਰਤਨ ਸੁਣ ਰਿਹਾ ਹੈ। ਕਹਿੰਦਾ ਮੇਰੀ ਸੱਤਰ ਅੱਸੀ ਸਾਲਾਂ ਦੀ ਉਮਰ ਹੋ ਗਈ, ਜਦੋਂ ਦੀ ਹੋਸ਼ ਸੰਭਾਲੀ ਮੈਂ ਇਸੇ ਦਰ 'ਤੇ ਆਉਂਦਾ ਅਤੇ ਇੱਥੇ ਹੀ ਬਹਿੰਦਾ, ਅੱਜ ਪਤਾ ਨਹੀਂ ਨਵਾਂ ਕਿੱਥੋਂ ਆਇਆ ਬਹਿ ਗਿਆ, ਤੁਸੀਂ ਕਥਾ ਕਰਨੀ ਸੀ ਤੁਹਾਡੇ ਕਰਕੇ ਆ ਗਿਆ ਹੈ। ਕਹਿਣ ਲੱਗੇ ਬਸ ਇੰਨੀ ਗੱਲ ਹੈ। ਉਸ ਪ੍ਰੇਮੀ ਨੂੰ ਆਖਿਆ ਵੀ ਤੂੰ ਉੱਠ ਜਾ, ਕੋਈ ਗੱਲ ਨਹੀਂ, ਇਹ ਰੋਜ਼ ਬਹਿੰਦੇ ਨੇ। ਕਹਿਣ ਲੱਗੇ ਉਹਨੇ ਬੜੇ ਭੱਦੇ ਜਿਹੇ ਸ਼ਬਦ ਵਰਤੇ ਵੀ ਇਹ ਕਿਹੜਾ ਇਹਦਾ ਆਪਣਾ ਥਾਂ ਹੈ, ਗੁਰੂ ਘਰ ਹੈ, ਮੇਰਾ ਚਿੱਤ ਕਰੇ ਜਿੱਥੇ ਮਰਜ਼ੀ ਬਵਾਂ। ਪਰ ਉਹਨੇ ਜਿੱਦ ਕੀਤੀ ਵੀ ਮੈਂ ਰੋਜ਼ ਇੱਥੇ ਬਹਿਣਾ, ਮੇਰਾ ਪ੍ਰਬੰਧਕੀ ਢਾਂਚੇ ਵਿੱਚ ਵੀ ਮੇਰੀ ਸ਼ਮੂਲੀਅਤ ਹੈ, ਮੈਂ ਬਹਿਣਾ ਤੇ ਇੱਥੇ ਹੀ ਬਹਿਣਾ, ਹੋਰ ਕਿਤੇ ਬਹਿਣਾ ਹੀ ਨਹੀਂ। ਕਹਿਣ ਲੱਗੇ ਅਖੀਰੀ ਹੱਥ ਜੋੜ ਕੇ ਉਹਨਾਂ ਦਾ ਝਗੜਾ ਮਿਟਾਇਆ। ਉਹ ਉੱਥੇ ਬੈਠਾ ਜਿਹਦੀ ਥਾਂ ਸੀ, ਜਿਹੜਾ ਰੋਜ਼ ਬਹਿੰਦਾ ਬਸ। ਉਹਨਾਂ ਕਿਹਾ ਵੀ ਅੱਸੀ ਸਾਲਾਂ 'ਚ ਬਸ ਇੱਥੇ ਥਾਂ 'ਤੇ ਕਬਜ਼ਾ ਕੀਤਾ ਹੈ। ਕਹਿਣ ਲੱਗੇ ਕਰਨਾ ਕੁਝ ਹੋਰ ਸੀ, ਮੇਰੀ ਸਾਰੀ ਕਥਾ ਉਹਨਾਂ 'ਤੇ ਹੋ ਗਈ ਵੀ ਸਾਡਾ ਰੱਬ ਨਾਲ ਸਨੇਹ ਨਹੀਂ, ਅਸੀਂ ਗੁਰੂ ਘਰ ਵੀ ਗੁਰੂ ਨੂੰ ਲੈਣ ਨਹੀਂ ਆਏ, ਬਸ ਝਗੜੇ ਬਖੇੜੇ, ਨਿੰਦਿਆ ਚੁਗਲੀ ਬਖੀਲੀ, ਇਹਦੇ ਵਿੱਚ ਹੀ ਮਸਤ ਰਹੇ। ਗੁਰੂ ਦੀ ਗੱਲ ਨੂੰ ਨਹੀਂ ਸੁਣਿਆ ਗਿਆ, ਗੁਰੂ ਦੀ ਗੱਲ ਨੂੰ ਨਹੀਂ ਵਿਚਾਰਿਆ ਗਿਆ, ਗੁਰੂ ਦੀ ਗੱਲ ਅਨੁਸਾਰ ਜ਼ਿੰਦਗੀ ਨੂੰ ਨਹੀਂ ਢਾਲਿਆ ਗਿਆ। ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਇਹ ਤੇ ਜੀਵਨ ਵਿੱਚ ਤਬਦੀਲੀ ਲਿਆਉਂਦਾ ਹੈ। ਗੁਰਬਾਣੀ ਜੀਵਨ ਜਾਂਚ ਹੈ।
ਇਹਨੇ ਸਾਡੀ ਜ਼ਿੰਦਗੀ ਨੂੰ ਬਦਲਣਾ। ਜੇ ਇਹਨੂੰ ਪੜ੍ਹ ਕੇ, ਇਹਨੂੰ ਸੁਣ ਕੇ, ਗੁਰੂ ਦੀ ਗੱਲ ਨੂੰ ਕਮਾ ਕੇ ਜ਼ਿੰਦਗੀ 'ਚ ਤਬਦੀਲੀ ਨਾ ਆਈ ਤੇ ਸਮਝੋ ਜੇ ਅਸੀਂ ਕੁਝ ਵੀ ਸਿੱਖਿਆ ਨਹੀਂ। ਬੜੇ ਪ੍ਰੇਮ ਸਹਿਤ ਸਤਿਗੁਰ ਸਮਝਾਉਂਦੇ ਨੇ, ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰੂ ਰਾਮਦਾਸ ਸਾਹਿਬ ਜੀ ਕਹਿਣ ਲੱਗੇ, ਹੇ ਭਾਈ, ਅਸੀਂ ਜੀ ਮਾਇਆ ਦੇ ਮੋਹ ਵਿੱਚ ਬਹੁਤ ਅੰਧੇ ਹੋ ਚੁੱਕੇ ਹਾਂ, ਅਗਿਆਨਤਾ ਚ ਅੰਨ੍ਹੇ ਹਾਂ ਜੀ। ਨੇਤਰ ਸਾਡੇ ਨੇ, ਦਿਸ ਰਿਹਾ ਹੈ। ਗੁਰਬਾਣੀ ਕਹਿੰਦੀ ਉਹਨਾਂ ਨੂੰ ਅੰਧੇ ਨਾ ਆਖਿਆ ਕਰੋ ਜਿਨ੍ਹਾਂ ਦੀਆਂ ਅੱਖਾਂ ਨਹੀਂ, ਅਸਲੀ ਅੰਧੇ ਤੇ ਤੁਸੀਂ ਬਣੇ ਬੈਠੇ ਹੋ। ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾਹੇ, ਅੰਧੇ ਸੇਈ ਨਾਨਕਾ ਖਸਮੁ ਪੁੱਥੇ ਜਾਹੇ। ਜਿਹੜੇ ਰੱਬ ਤੋਂ ਹੀਣੇ ਚਲੇ ਜਾਂਦੇ ਨੇ, ਜਿਨ੍ਹਾਂ ਨੇ ਇੱਥੇ ਨੇਤਰ ਲੈ ਕੇ ਵੀ ਰੱਬ ਦੇ ਦੀਦਾਰ ਨਹੀਂ ਕੀਤੇ। ਬੜੇ ਨੇ ਜੀ ਪ੍ਰੇਮੀ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ, ਉਹਨਾਂ ਦਾ ਬੜਾ ਰਸ ਭੰਨਾ ਕੀਰਤਨ ਹੈ, ਤਰਲੇ ਲੈਂਦੇ ਨੇ ਲੋਕ ਉਹਨਾਂ ਦੀ ਬੁਕਿੰਗ ਵਾਸਤੇ। ਉੱਥੇ ਹੋਰ ਵੀ ਨੇ ਪ੍ਰੇਮੀ, ਉਂਝ ਵੀ ਵਿਦਿਆਲਿਆ ਬੜੇ ਨੇ, ਉਹਨਾਂ 'ਚ ਨੇਤਰਾਂ ਤੋਂ ਹੀਣਿਆਂ ਨੇ ਬੜੇ ਸੋਹਣੇ ਕੀਰਤਨ ਤੇ ਪਾਠ ਦੇ ਨਾਲ ਸਾਨੂੰ ਨਿਹਾਲ ਕੀਤਾ, ਪਰ ਅਸੀਂ ਨੇਤਰ ਹੁੰਦਿਆਂ ਵੀ ਇਹ ਕਰਮ ਨਾ ਕਰ ਸਕੇ। ਹੇ ਭਾਈ, ਅਸੀਂ ਜੀਵ ਮਾਇਆ ਦੇ ਮੋਹ ਵਿੱਚ ਬਹੁਤ ਅੰਧੇ ਹੋ ਕੇ ਮਾਇਕ ਪਦਾਰਥਾਂ ਦੇ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ। ਬਿਖੈ ਬਿਖਰਾਤੇ, ਮਾਇਕ ਪਦਾਰਥਾਂ ਦਾ ਜ਼ਹਿਰ। ਅਸੀਂ ਕਿਵੇਂ ਗੁਰੂ ਦੇ ਦੱਸੇ ਜੀਵਨ ਰਾਹ ਉੱਤੇ ਤੁਰ ਸਕਦੇ ਹਾਂ? ਸਾਥੋਂ ਤੇ ਚੱਲਿਆ ਨਹੀਂ ਜਾਂਦਾ। ਚੌਥੇ ਪਾਤਸ਼ਾਹ ਕਹਿ ਰਹੇ ਨੇ, ਕਦੋਂ ਚੱਲਾਂਗੇ? ਜਦੋਂ ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਸੁੱਖਾਂ ਦਾ ਦੇਣ ਵਾਲਾ ਗੁਰੂ ਆਪ ਹੀ ਮਿਹਰ ਕਰੇ ਤੇ ਸਾਨੂੰ ਆਪਣੇ ਲੜ ਲਾ ਲੈ, ਸਾਨੂੰ ਆਪਣਾ ਬਣਾ ਲੈ। ਹੁਣ ਕਿਵੇਂ ਬਣਾਂਗੇ ਆਪਣੇ ਗੁਰੂ ਦੇ? ਜਦੋਂ ਗੁਰੂ ਵੱਲੋਂ ਦੱਸੇ ਰਾਹ ਤੇ ਤੁਰਨਾ ਆਰੰਭ ਕਰ ਦਿਆਂਗੇ। ਫਿਰ ਸਤਿਗੁਰਾਂ ਸ਼ਬਦ ਵਰਤੇ, ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਓ ਬੇਗ ਬੇਗਾਲੇ। ਸਤਿਗੁਰਾਂ ਆਖਿਆ ਦੇਰ ਵੀ ਨਾ ਕਰੀ, ਹੇ ਹਰੀ ਦੇ ਸੰਜਨੋ, ਹੇ ਭਰਾਵੋ, ਛੇਤੀ ਹੀ ਗੁਰੂ ਦੀ ਸ਼ਰਨ ਪੈ ਜਾਓ ਜੇ ਤੁਸੀਂ ਬਚਣਾ ਹੈ। ਆ ਜਾਓ ਗੁਰੂ ਦੀ ਸ਼ਰਨ ਵਿੱਚ। ਇਹਨੇ ਆਖਿਆ ਕੀ ਲੋੜ? ਸਤਿਗੁਰੂ ਕਹਿਣ ਲੱਗੇ ਧਨ ਇਕੱਠਾ ਕਰ ਲਿਆ, ਦੂਜਾ ਬਹੁਤ ਕਰ ਲਿਆ, ਪਰ ਚੇਤੇ ਰੱਖ ਜਿਹੜਾ ਧਨ ਅਸਲੀ ਹੈ ਨਾ, ਉਹਨੂੰ ਇਕੱਠਾ ਕਰਨਾ ਸ਼ੁਰੂ ਕਰ ਦੇ। ਸਤਿਗੁਰ ਸੇਵ ਖਰਚ ਹਰ ਬੰਦ ਹੋ, ਮਤ ਜਾਣੋ ਆਜ ਕੇ ਕਾਲੇ। ਜੀਵਨ ਸਫਰ ਵਾਸਤੇ ਪ੍ਰਮਾਤਮਾ ਦੇ ਨਾਮ ਦੀ ਖਰਚੀ ਪੱਲੇ ਬੰਨੋ। ਮਤਾ ਇਹ ਸਮਝਿਓ ਕਿ ਅੱਜ ਇਹ ਕੰਮ ਕਰ ਲਵਾਂਗੇ, ਭਲਕੇ ਕੰਮ ਕਰ ਲਵਾਂਗੇ, ਟਾਲ ਮਟੋਲੇ ਨਹੀਂ ਕਰਨੇ। ਕਬੀਰ ਆਜ ਕਰੰਤਾ ਅਬਹਿ ਕਰ, ਅਬ ਕਰਤਾ ਸਚਤਾਲ, ਪਾਛੈ ਕਛੁ ਨ ਹੋਈ ਹੈ ਜੋ ਸਿਰ ਪਰ ਆਵੈ ਕਾਲ।
ਫਿਰ ਦੁਬਾਰਾ ਪਛਤਾਵਾ ਹੀ ਪੱਲੇ ਰਹਿ ਜਾਂਦਾ ਵੀ ਜੇ ਆਪਾਂ ਕਰ ਲੈਂਦੇ, ਜੇ ਆਪਾਂ ਜਪ ਲੈਂਦੇ, ਜੇ ਆਪਾਂ ਸੁਣ ਲੈਂਦੇ ਬਾਣੀ, ਜੇ ਆਪਾਂ ਪੜ੍ਹ ਲੈਂਦੇ, ਜੇ ਆਪਾਂ ਪਾਠ ਕਰਾ ਲੈਂਦੇ। ਤੁਹਾਡੇ ਵਿੱਚੋਂ ਇੱਕ ਮਾਤਾ ਜੀ ਗਏ ਨੇ, ਮਾਤਾ ਅਮਰਜੀਤ ਕੌਰ ਜੀ, ਟੀਚਰ ਸਨ। ਜਦੋਂ ਮੈਂ ਇੱਥੇ ਡਿਊਟੀ ਸ਼ੁਰੂ ਕੀਤੀ, ਮਹੀਨਾ ਬਾਅਦ ਦਸੰਬਰ 'ਚ ਮੈਂ ਆਇਆ ਸੀ, ਜਨਵਰੀ ਫਰਵਰੀ 'ਚ ਉਹਨਾਂ ਮੈਨੂੰ ਬੁਲਾਇਆ ਸੰਤ ਸਿੰਘ ਦੇ ਰਾਹੀਂ, ਕਿਉਂਕਿ ਮੇਰੇ ਨਾਲ ਉਹਨਾਂ ਦੀ ਪਛਾਣ ਨਹੀਂ ਸੀ, ਸੰਗਤ ਰੂਪ ਵਿੱਚ ਜਾਣਦੇ ਸੀ। ਕਹਿਣ ਲੱਗੇ ਵੀ ਆਪਾਂ ਸਹਿਜ ਪਾਠ ਕਰਾਉਣਾ ਹੈ, ਆਪਾਂ ਆਪਣੇ ਜਾਣ ਤੋਂ ਪਹਿਲਾਂ ਕਰਾਉਣਾ ਚਾਹੁੰਦੇ ਹਾਂ, ਪਰਿਵਾਰ ਨੂੰ ਨਾ ਦੱਸਿਓ, ਮੇਰੇ ਇੱਥੋਂ ਤੱਕ ਬੱਚਿਆਂ ਨੂੰ, ਪਤੀ ਦੇਵ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਭੋਗ ਵਿੱਚ ਵੀ ਨਾਮ ਨਹੀਂ ਲੈਣਾ, ਗੁਪਤ ਅਰਦਾਸ ਕਰ ਦਿਓ ਕਿ ਰੱਬ ਅੱਗੇ ਦਰਗਾਹ ਵਿੱਚ ਸਾਡੀ ਬਾਂਹ ਫੜ ਲੈ। ਅਤੇ ਜਿੱਦਣ ਉਹ ਗਏ ਨੇ ਇੱਥੇ ਮੱਥਾ ਟੇਕ ਕੇ ਗਏ। ਇਹਨਾਂ ਦਿਨਾਂ 'ਚ ਉਹਨਾਂ ਬਾਣੀ ਦਾ ਪਾਠ ਕਰਾਇਆ ਸੀ। ਸਾਲ ਪੂਰਾ ਹੋਣ ਤੋਂ ਬਾਅਦ ਉਹ ਉਸ ਮਾਲਕ ਵਿੱਚ ਜਾ ਮਿਲੇ ਅਤੇ ਜਾਂਦਿਆਂ ਗੱਲਾਂ ਕਰਕੇ ਗਏ ਸੀ। ਇੱਥੇ ਭੈਣ ਜੀ ਮਨਜੀਤ ਕੌਰ ਨੂੰ ਕਹਿ ਕੇ ਗਏ ਵੀ ਠੰਡ ਬਹੁਤ ਹੈ, ਠੰਡ ਦੇ ਵਿੱਚ ਬਾਹਰ ਆਪਣੇ ਨਾਲ ਕੰਮ ਕਰਦੀ ਮਨਪ੍ਰੀਤ ਨੂੰ ਕਹਿਣਾ ਵੀ ਬਾਹਰ ਨਾ ਘੁੰਮਿਆ ਕਰੇ। ਮੇਰੀ ਧਰਮ ਪਤਨੀ ਪਤਨੀ ਬਾਰੇ ਉਹਨਾਂ ਕਿਹਾ ਵੀ ਉਹ ਬਾਹਰ ਕੱਪੜੇ ਧੋਂਦੇ, ਭਾਂਡੇ ਮਾਂਜਦੇ ਰਹਿੰਦੇ ਨੇ, ਥੋੜ੍ਹਾ ਜਿਹਾ ਟਾਈਮ ਲੇਟ ਕਰਿਆ ਕਰੋ ਕੰਮ। ਪਰ ਉਹਨਾਂ ਨੂੰ ਨਹੀਂ ਸੀ ਪਤਾ ਵੀ ਮੇਰੀ ਜ਼ਿੰਦਗੀ ਦਾ ਇਹ ਆਖਰੀ ਦਿਨ ਹੈ। ਘਰ ਜਾਂਦੇ ਨੇ, ਅਟੈਕ ਹੁੰਦਾ ਹੈ, ਉਸ ਸਮੇਂ ਸਵਾਸ ਮੁੱਕ ਜਾਂਦੇ ਹਨ। ਸਤਿਗੁਰ ਆਖਿਆ ਇਹ ਨਾ ਸੋਚੋ ਵੀ ਅੱਜ ਕਰਨਾ ਹੈ, ਕੱਲ੍ਹ ਕਰਨਾ, ਟਾਲ ਮਟੋਲੇ ਨਾ ਕਰ, ਛੇਤੀ ਛੇਤੀ ਰੱਬ ਦੇ ਨਾਮ ਵਿੱਚ ਜੁੜ। ਜਿਵੇਂ ਦੂਜੇ ਕੰਮ ਕਰਨਾ ਨਾ ਕਾਹਲੀ ਨਾਲ ਵੀ ਇੰਨਾ ਕਰਾਂਗਾ ਤਾਂ ਇੰਨਾ ਧਨ ਮਿਲੇਗਾ, ਇੰਨਾ ਕਰਾਂਗਾ। ਹੁਣ ਦਿਹਾੜੀਦਾਰ ਜਿਹੜਾ ਦੋ ਘੰਟੇ ਓਵਰ ਟਾਈਮ ਵੀ ਲਾਉਣ ਨੂੰ ਸੋਚਦਾ ਵੀ ਜੇ ਮਿਲ ਜੇ ਤਾਂ ਠੀਕ ਹੈ, ਪੰਜ ਛੇ ਸੌ ਦਿਹਾੜੀ ਦਾ ਮਿਲਣਾ, ਦੋ ਘੰਟੇ ਹੋਰ ਲਾਵਾਂਗੇ ਹਜ਼ਾਰ ਹੋ ਜਾਏਗਾ। ਅਤੇ ਕਰ ਲਿਆ ਸੀ ਦਿਨ ਰਾਤ ਸੰਸਾਰਕ ਪੱਖ ਤੋਂ, ਰੱਬ ਦੇ ਨਾਮ ਲਈ ਸਾਡਾ ਯਤਨ ਨਹੀਂ। ਸਾਹਿਬ ਆਖਿਆ ਰੱਬ ਦੇ ਨਾਮ ਵਾਸਤੇ ਵੀ ਵੱਧ ਸਮਾਂ ਲਾਇਆ ਕਰ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੇ। ਹੇ ਹਰੀ ਦੇ ਸੰਤ ਜਨੋ, ਪਰਮਾਤਮਾ ਦੇ ਨਾਮ ਦਾ ਜਾਪ ਜਪਿਆ ਕਰੋ। ਕਿਉਂ? ਕਿਉਂਕਿ ਇਸ ਜਾਪ ਦੀ ਬਰਕਤ ਨਾਲ ਹਰੀ ਦਾ ਸੰਤ ਹਰੀ ਦੀ ਰਜ਼ਾ ਵਿੱਚ ਤੁਰਨ ਲੱਗ ਪੈਂਦਾ ਹੈ, ਰਜ਼ਾ ਵਿੱਚ ਜਿਉਣਾ ਆ ਜਾਂਦਾ ਹੈ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਕੇਲਾਲੀ ਕਹਿੰਦੇ ਨੇ ਚੋਜੀ ਨੂੰ, ਕੇਲ ਕਹਿੰਦੇ ਨੇ ਤਮਾਸ਼ਿਆਂ ਨੂੰ, ਚੋਜ। ਹੇ ਭਾਈ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ ਉਹ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਉਹਨੂੰ ਫਿਰ ਚੋਜ ਤਮਾਸ਼ੇ ਕਰਨ ਵਾਲਾ ਚੋਜੀ ਪ੍ਰਭੂ ਮਿਲ ਜਾਂ ਮਿਲ ਜਾਂਦਾ ਹੈ।
ਜਿਹੜਾ ਹਰ ਸਮੇਂ ਕੌਤਕ ਕਰਦਾ ਹੈ। ਅਖੀਰਲੀ ਪੌੜੀ ਸਾਹਿਬਾਂ ਪ੍ਰਮਾਣ ਕੀਤਾ, ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਨੀ। ਹੇ ਬਨਵਾਰੀ ਪ੍ਰਭੂ, ਮੈਨੂੰ ਤੇਰਾ ਨਾਮ ਜਪਣ ਦੀ ਤਾਂਘ ਲੱਗੀ ਹੋਈ ਹੈ, ਮਿਹਰ ਕਰ, ਦਇਆ ਕਰ। ਜਨ ਨਾਨਕ ਸੰਗਤ ਸਾਧ ਹਰ ਮਿਲਹੁ, ਹਮ ਸਾਧ ਜਨਾ ਪਗ ਰਲੀ। ਦਾਸ ਨਾਨਕ ਇਹ ਗੱਲ ਕਹਿੰਦਾ ਹੈ ਕਿ ਹੇ ਪ੍ਰਭੂ, ਮੈਨੂੰ ਸਾਧ ਸੰਗਤ ਵਿੱਚ ਮਿਲਾਈ ਰੱਖ, ਮੈਨੂੰ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮਿਲੀ ਰਹੇ। ਆਪਾਂ ਰੋਜ਼ ਹੀ ਅਰਦਾਸ ਕਰਦੇ ਹਾਂ ਜੀ, ਚਰਨਾਂ ਦੀ ਧੂੜ, ਸਤਸੰਗੀਆਂ ਦਾ ਮਿਲਾਪ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚੇਤੇ ਆ ਜਾਂਦਾ ਹੈ, ਜਿਨ੍ਹਾਂ ਨੂੰ ਮਿਲ ਕੇ ਤੇਰੀ ਆਰਾਧਨਾ ਕਰਨ ਦਾ ਢੰਗ ਆ ਜਾਂਦਾ ਹੈ। ਉਸ ਪ੍ਰਭੂ ਦੇ ਮਿਲਾਪ ਦੀ ਤਾਂਘ ਰੱਖੀ ਤਾਂ ਉਸ ਪ੍ਰਭੂ ਨੂੰ ਮੰਗਿਆ ਗਿਆ। ਗੁਰੂ ਰਹਿਮ ਕਰੇ, ਸਾਡੀ ਉਸ ਪਰਮਾਤਮਾ ਨਾਲ ਬਣ ਆਏ, ਅਸੀਂ ਗੁਰੂ ਦੇ ਦੱਸੇ ਮਾਰਗ ਤੇ ਤੁਰ ਕੇ ਆਪਣੇ ਲੋਕ ਅਤੇ ਪਰਲੋਕ ਨੂੰ ਸਵਾਰ ਸਕੀਏ। ਇਹ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਦੇ ਸਨਮੁਖ ਅਰਦਾਸ ਹੈ। ਸਤਿਗੁਰੂ ਸਾਡੀ ਝੋਲੀ ਵਿੱਚ ਦਾਤ ਪਾ ਕੇ ਨਵਾਜਣ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਤਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤੰਗਾਓ ਹਰੀ ਕੇਰਾ ਮਨ।
ਮਨ ਜਿਨ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ,
ਤੇਰੇ ਵਿੱਚ
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਸੁਣ ਕੇ ਮਨ ਵਸਿਆ ਵਾਜੇ ਸ਼ਬਦ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਸਦਾ ਗੁਰਮੁਖੋਂ ਮਿਲਿਆ ਏ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਚੇ। ਪੈਂਦੋ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਹੈ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ ਆਨੰਦ। ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ। ਗੁਣਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੋਇ ਦਾਈ ਦਾਇਆ। ਖੇਲੈ ਸਗਲ ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੀਤੀ ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਜੀਉ ਪਿੰਡ ਸਭ ਤੇਰੀ।